ਇੰਡੀਆ ਅਜੇ ਤੱਕ 5G ਤੇ ਹੀ ਅਟਕਿਆ ਹੋਇਆ ਹੈ, ਉੱਥੇ ਚੀਨ ਨੇ ਲਾਂਚ ਕਰ ਦਿੱਤਾ 10G internet. ਕੁਝ ਸਕਿੰਟਾਂ ਦੇ ਵਿੱਚ ਹੀ ਡਾਊਨਲੋਡ ਹੋ ਜਾਂਦੀ ਹੈ 90 GB ਦੀ ਫਾਈਲ। Huawei ਅਤੇ ChinaUnicom ਨੇ 50G PON ਤਕਨੀਕ ਦੇ ਰਾਹੀਂ ਚਾਲਿਤ ਚੀਨ ਦਾ ਪਹਿਲਾ 10G ਬ੍ਰਾਡਬੈਂਡ ਨੈੱਟਵਰਕ ਲਾਂਚ ਕੀਤਾ ਹੈ। 10G internet ਨੂੰ ਚੀਨ ਦੇ ਹੈਬੇਈ ਪ੍ਰਾਂਤ ਦੇ ਸੁਸਾਨ ਕਾਊਂਟੀ ਦੇ ਵਿੱਚ ਲਾਂਚ ਕੀਤਾ ਗਿਆ ਹੈ ਅਤੇ ਇਹ ਤੇਜ਼ ਡਾਊਨਲੋਡ ਅਤੇ ਅਪਲੋਡ ਸਪੀਡ ਪ੍ਰਦਾਨ ਕਰਦਾ ਹੈ। 10G internet high speed ਦੀਆਂ ਹੱਦਾਂ ਨੂੰ ਤੋੜਦਾ ਹੈ ਅਤੇ ਸਿਰਫ ਕੁਝ ਮਿਲੀ ਸਕਿੰਟ ਦੀ ਦੇਰੀ ਵੀ ਪ੍ਰਾਪਤ ਕਰਦਾ ਹੈ। 10G service ਨੂੰ ChinaTelecom ਨੇ ਸ਼ੰਘਾਈ ਦੇ ਯਾਂਗਪੂ ਜ਼ਿਲ੍ਹੇ ਦੇ ਵਿੱਚ ਸਥਾਨਕ ਸਰਕਾਰ ਦੇ ਸਹਿਯੋਗ ਨਾਲ ਪੇਸ਼ ਕੀਤਾ ਹੈ। ਇਹ 10G broadband ਮਿਆਰੀ ਫਾਈਬਰ ਕਨੈਕਸ਼ਨ ਨਾਲ ਲਗਭਗ 10 ਗੁਣਾ ਤੇਜ਼ ਹੈ, ਜੋ ਕਿ 8K quality ਵਾਲੀ 2 ਘੰਟੇ ਦੀ ਫਿਲਮ ਨੂੰ ਜਿੱਥੇ ਗੀਗਾਬਾਈਟ ਬ੍ਰੌਡਬੈਂਡ ਨੂੰ 12 ਮਿੰਟ ਤੋਂ ਵੱਧ ਸਮਾਂ ਲੱਗਦਾ ਹੈ, ਪਲਕ ਝਪਕਦੇ ਹੀ ਡਾਊਨਲੋਡ ਕਰ ਸਕਦਾ ਹੈ। ਇਹ ਨੈਟਵਰਕ ਸਪੀਡ ਦੇ ਨਾਲ ਨਾਲ ਡਿਜੀਟਲ ਅਨੁਭਵ ਨੂੰ ਵੀ ਐਡਵਾਂਸ ਬਣਾਉਂਦਾ ਹੈ। ਯਾਂਗਪੂ ਦੇ ਪ੍ਰਦਰਸ਼ਨ ਖੇਤਰ ਦੇ ਵਿੱਚ ਹੁਣ ਲੋਕ ਬਿਨਾਂ ਚਸ਼ਮੇ ਦੇ 3D display, ਬਿਨਾਂ ਰੁਕਾਵਟ ਦੇ SmartHomeIntegration ਅਤੇ ਫ੍ਰੀ ਐਂਗਲ LagFreeStreaming ਦਾ ਆਨੰਦ ਲੈ ਸਕਦੇ ਹਨ। ਇਸ ਦੀ ਹਾਈ ਬੈਂਡ ਵਿਡਥ ਅਤੇ ਘੱਟ ਵਿਲੰਬਤਾ ਇਸ ਨੂੰ ਸੰਭਵ ਬਣਾਉਂਦੀ ਹੈ। ਇਹ ਸੇਵਾ ਸਮਾਰਟ ਸ਼ਹਿਰਾਂ ਦੇ ਲਈ ਇੱਕ ਮੀਲ ਦਾ ਪੱਥਰ ਸਾਬਤ ਹੋ ਸਕਦੀ ਹੈ। ਜੇਕਰ ਇੰਡੀਆ ਦੀ ਗੱਲ ਕਰੀਏ ਤਾਂ ਸਾਡੇ ਦੇਸ਼ ਦੇ ਵਿੱਚ ਅਜੇ ਤੱਕ 5G ਹੀ ਪਹੁੰਚਿਆ ਹੈ। ਜ਼ਿਆਦਾਤਰ ਲੋਕ 4G ਦੀ ਹੀ ਵਰਤੋਂ ਕਰਦੇ ਹਨ। ਲੋਕਾਂ ਤੱਕ 5G ਹੀ ਠੀਕ ਢੰਗ ਦੇ ਨਾਲ ਨਹੀਂ ਪਹੁੰਚਿਆ। ਕੁਝ ਥਾਵਾਂ ਤੇ ਤਾਂ ਇੰਟਰਨੈਟ ਦਾ ਕਨੈਕਸ਼ਨ।